ਇੱਕ ਰਾਹਗੀਰ ਵੱਲੋਂ ਸੂਚਨਾ ਮਿਲਣ ਉਪਰੰਤ ਐਸਐਸਐਫ ਟੀਮ ਤੁਰੰਤ ਮੌਕੇ ਤੇ ਪਹੁੰਚੀ। ਕੈਂਟਰ ਡਰਾਈਵਰ ਤੋਂ ਪੁੱਛਗਿੱਛ ਦੌਰਾਨ ਪਤਾ ਲੱਗਾ ਕਿ ਉਹ ਅੰਮ੍ਰਿਤਸਰ ਤੋਂ ਦਿੱਲੀ ਵੱਲ ਜਾ ਰਿਹਾ ਸੀ। ਡਰਾਈਵਰ ਨੇ ਦੱਸਿਆ ਕਿ ਨੀਂਦ ਆਉਣ ਕਾਰਨ ਉਸ ਦਾ ਵਾਹਨ ਅੱਗੇ ਚੱਲ ਰਹੇ ਇੱਕ ਅਣਪਛਾਤੇ ਵਾਹਨ ਨਾਲ ਟਕਰਾ ਗਿਆ। ਹਾਦਸੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕੈਂਟਰ ਨੂੰ ਨੁਕਸਾਨ ਪਹੁੰਚਿਆ। ਲੋਕਾਂ ਦੀ ਮਦਦ ਨਾਲ ਕੈਂਟਰ ਨੂੰ ਧੱਕਾ ਲਗਵਾ ਕੇ ਸੜਕ ਦੇ ਕਿਨਾਰੇ ਲਗਵਾ ਦਿੱਤਾ ਗਿਆ ਅਤੇ ਪਿੱਛੇ ਸੇਫਟੀ ਕੋਨ ਲਗਾ ਦਿੱਤੇ ਗਏ। ਘਟਨਾ ਬਾਰੇ ਸੂਚਿਤ ਕਰਨ ਲਈ ਥਾਣਾ ਫਿਲੌਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉੱਥੋਂ ਕਿਸੇ ਵੀ ਤਰ੍ਹਾਂ ਦਾ ਰਿਸਪਾਂਸ ਨਹੀਂ ਮਿਲਿਆ।
ਹਾਂਜੀ ਸਰ, ਇੱਕ ਸਵੇਰੇ ਪਤਾ ਲੱਗਾ ਚਾਰ ਸਾਢੇ ਚਾਰ ਵਜੇ ਦੇ ਕਰੀਬ ਇੱਕ ਟਰੱਕ ਦਾ ਐਕਸੀਡੈਂਟ ਹੋਇਆ।
ਜੀ।
ਟਰੱਕ ਵੀ ਇੱਥੇ ਮੌਜੂਦ ਆ, ਤੁਸੀਂ ਮੌਕੇ ਤੇ ਪਹੁੰਚੇ ਸੀ, ਕੀ ਸਾਰੀ ਘਟਨਾ ਸੀ?
ਇਸ ਘਟਨਾ ਸੰਬੰਧੀ ਜੀ ਸਾਨੂੰ ਮੈਨੂੰ ਕਾਲ ਆਈ ਸੀ ਜੀ ਤਾਊ ਢਾਬੇ ਤੋਂ। ਕਿਸੇ ਕਰਿੰਦੇ ਨੇ ਕਾਲ ਕੀਤੀ ਕਿ ਵੀ ਇੱਥੇ ਸਾਡੇ ਢਾਬੇ ਦੇ ਸਾਹਮਣੇ ਟਰੱਕ ਵੱਜ ਗਿਆ ਹੈ। ਮੇਰੇ ਸਹਿਯੋਗੀ ਜਸਵਿੰਦਰ ਸਿੰਘ ਡਿਊਟੀ ਤੇ ਸਨ। ਉਹਨਾਂ ਨੂੰ ਮੈਂ ਤੁਰੰਤ ਕਾਲ ਕਰਕੇ ਇਸ ਘਟਨਾ ਸੰਬੰਧੀ ਜਾਣਕਾਰੀ ਦਿੱਤੀ, ਜਿਹੜੇ ਮੌਕੇ ਤੇ ਆ ਕੇ ਇਹਨਾਂ ਨੇ ਟਰੱਕ ਡਰਾਈਵਰ ਨੂੰ ਬਾਹਰ ਕੱਢਿਆ ਤੇ ਗੱਡੀ ਨੂੰ ਸਾਈਡ ਤੇ ਲਵਾਇਆ। ਬਾਅਦ ਵਿੱਚ ਟਰੱਕ ਡਰਾਈਵਰ ਤੋਂ ਪੁੱਛਿਆ ਗਿਆ। ਟਰੱਕ ਡਰਾਈਵਰ ਨੇ ਦੱਸਿਆ, ਜਿਹਦਾ ਨਾਂ ਸੁਸ਼ੀਲ ਦੱਸਿਆ ਜਾਂਦਾ, ਉਹਨੇ ਦੱਸਿਆ ਕਿ ਮੈਂ ਅੰਮ੍ਰਿਤਸਰ ਤੋਂ ਪਰਚੂਨ ਲੈ ਕੇ ਦਿੱਲੀ ਜਾ ਰਿਹਾ ਸੀਗਾ। ਇੱਥੇ ਆ ਕੇ ਜਦ ਇਹ ਲੁਧਿਆਣਾ ਫਿਲੌਰ ਦੇ ਏਰੀਆ 'ਚ ਆਇਆ ਤਾਂ ਢਾਬੇ ਦੇ ਸਾਹਮਣੇ ਉਹਦੀ ਅੱਖ ਲੱਗ ਗਈ, ਜਿਹਦੇ ਕਾਰਨ ਚੱਲਦੇ ਟਰੱਕ ਦੇ ਪਿੱਛੇ ਇਹ ਟਕਰਾ ਗਈ, ਜਿਹਦੇ ਕਾਰਨ ਇਹ ਟਰੱਕ ਦੇ ਵਿੱਚ ਹੀ ਫਸ ਗਿਆ ਸੀਗਾ ਤੇ ਇਹਨੂੰ ਬਾਹਰ ਕੱਢ ਕੇ ਇਹਨੇ ਫਸਟ ਏਡ ਦਿੱਤੀ ਆ। ਵੈਸੇ ਇਹਦੇ ਕੋਈ ਜ਼ਿਆਦਾ ਸੱਟ ਚੋਟ ਨਹੀਂ ਲੱਗੀ ਤੇ ਗੱਡੀ ਨੂੰ ਸਾਈਡ ਤੇ ਕਰਵਾ ਦਿੱਤਾ ਗਿਆ। ਇਸ ਘਟਨਾ ਸੰਬੰਧੀ ਥਾਣਾ ਫਿਲੌਰ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਸੀ।
ਇੱਕ ਰਾਹਗੀਰ ਵੱਲੋਂ ਸੂਚਨਾ ਮਿਲਣ ਉਪਰੰਤ ਐਸਐਸਐਫ ਟੀਮ ਤੁਰੰਤ ਮੌਕੇ ਤੇ ਪਹੁੰਚੀ। ਕੈਂਟਰ ਡਰਾਈਵਰ ਤੋਂ ਪੁੱਛਗਿੱਛ ਦੌਰਾਨ ਪਤਾ ਲੱਗਾ ਕਿ ਉਹ ਅੰਮ੍ਰਿਤਸਰ ਤੋਂ ਦਿੱਲੀ ਵੱਲ ਜਾ ਰਿਹਾ ਸੀ। ਡਰਾਈਵਰ ਨੇ ਦੱਸਿਆ ਕਿ ਨੀਂਦ ਆਉਣ ਕਾਰਨ ਉਸ ਦਾ ਵਾਹਨ ਅੱਗੇ ਚੱਲ ਰਹੇ ਇੱਕ ਅਣਪਛਾਤੇ ਵਾਹਨ ਨਾਲ ਟਕਰਾ ਗਿਆ। ਹਾਦਸੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕੈਂਟਰ ਨੂੰ ਨੁਕਸਾਨ ਪਹੁੰਚਿਆ। ਲੋਕਾਂ ਦੀ ਮਦਦ ਨਾਲ ਕੈਂਟਰ ਨੂੰ ਧੱਕਾ ਲਗਵਾ ਕੇ ਸੜਕ ਦੇ ਕਿਨਾਰੇ ਲਗਵਾ ਦਿੱਤਾ ਗਿਆ ਅਤੇ ਪਿੱਛੇ ਸੇਫਟੀ ਕੋਨ ਲਗਾ ਦਿੱਤੇ ਗਏ। ਘਟਨਾ ਬਾਰੇ ਸੂਚਿਤ ਕਰਨ ਲਈ ਥਾਣਾ ਫਿਲੌਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉੱਥੋਂ ਕਿਸੇ ਵੀ ਤਰ੍ਹਾਂ ਦਾ ਰਿਸਪਾਂਸ ਨਹੀਂ ਮਿਲਿਆ।
ਹਾਂਜੀ ਸਰ, ਇੱਕ ਸਵੇਰੇ ਪਤਾ ਲੱਗਾ ਚਾਰ ਸਾਢੇ ਚਾਰ ਵਜੇ ਦੇ ਕਰੀਬ ਇੱਕ ਟਰੱਕ ਦਾ ਐਕਸੀਡੈਂਟ ਹੋਇਆ।
ਜੀ।
ਟਰੱਕ ਵੀ ਇੱਥੇ ਮੌਜੂਦ ਆ, ਤੁਸੀਂ ਮੌਕੇ ਤੇ ਪਹੁੰਚੇ ਸੀ, ਕੀ ਸਾਰੀ ਘਟਨਾ ਸੀ?
ਇਸ ਘਟਨਾ ਸੰਬੰਧੀ ਜੀ ਸਾਨੂੰ ਮੈਨੂੰ ਕਾਲ ਆਈ ਸੀ ਜੀ ਤਾਊ ਢਾਬੇ ਤੋਂ। ਕਿਸੇ ਕਰਿੰਦੇ ਨੇ ਕਾਲ ਕੀਤੀ ਕਿ ਵੀ ਇੱਥੇ ਸਾਡੇ ਢਾਬੇ ਦੇ ਸਾਹਮਣੇ ਟਰੱਕ ਵੱਜ ਗਿਆ ਹੈ। ਮੇਰੇ ਸਹਿਯੋਗੀ ਜਸਵਿੰਦਰ ਸਿੰਘ ਡਿਊਟੀ ਤੇ ਸਨ। ਉਹਨਾਂ ਨੂੰ ਮੈਂ ਤੁਰੰਤ ਕਾਲ ਕਰਕੇ ਇਸ ਘਟਨਾ ਸੰਬੰਧੀ ਜਾਣਕਾਰੀ ਦਿੱਤੀ, ਜਿਹੜੇ ਮੌਕੇ ਤੇ ਆ ਕੇ ਇਹਨਾਂ ਨੇ ਟਰੱਕ ਡਰਾਈਵਰ ਨੂੰ ਬਾਹਰ ਕੱਢਿਆ ਤੇ ਗੱਡੀ ਨੂੰ ਸਾਈਡ ਤੇ ਲਵਾਇਆ। ਬਾਅਦ ਵਿੱਚ ਟਰੱਕ ਡਰਾਈਵਰ ਤੋਂ ਪੁੱਛਿਆ ਗਿਆ। ਟਰੱਕ ਡਰਾਈਵਰ ਨੇ ਦੱਸਿਆ, ਜਿਹਦਾ ਨਾਂ ਸ਼- ਸੁਸ਼ੀਲ ਦੱਸਿਆ ਜਾਂਦਾ। ਉਹਨੇ ਦੱਸਿਆ ਕਿ ਮੈਂ ਅੰਮ੍ਰਿਤਸਰ ਤੋਂ ਪਰਚੂਨ ਲੈ ਕੇ ਦਿੱਲੀ ਜਾ ਰਿਹਾ ਸੀਗਾ। ਇੱਥੇ ਆ ਕੇ ਜਦ ਇਹ ਲੁਧਿਆਣਾ ਫਿਲੌਰ ਦੇ ਏਰੀਆ 'ਚ ਆਇਆ ਤਾਂ ਢਾਬੇ ਦੇ ਸਾਹਮਣੇ ਉਹਦੀ ਅੱਖ ਲੱਗ ਗਈ, ਜਿਹਦੇ ਕਾਰਨ ਚੱਲਦੇ ਟਰੱਕ ਦੇ ਪਿੱਛੇ ਇਹ ਟਕਰਾ ਗਈ, ਜਿਹਦੇ ਕਾਰਨ ਇਹ ਟਰੱਕ ਦੇ ਵਿੱਚ ਹੀ ਫਸ ਗਿਆ ਸੀਗਾ ਤੇ ਇਹਨੂੰ ਬਾਹਰ ਕੱਢ ਕੇ ਇਹਨੇ ਫਸਟ ਏਡ ਦਿੱਤੀ ਆ। ਵੈਸੇ ਇਹਦੇ ਕੋਈ ਜ਼ਿਆਦਾ ਸੱਟ ਚੋਟ ਨਹੀਂ ਲੱਗੀ ਤੇ ਗੱਡੀ ਨੂੰ ਸਾਈਡ ਤੇ ਕਰਵਾ ਦਿੱਤਾ ਗਿਆ। ਇਸ ਘਟਨਾ ਸੰਬੰਧੀ ਥਾਣਾ ਫਿਲੌਰ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਸੀ।